ਸਤਿ ਸ਼੍ਰੀ ਅਕਾਲ, PTC News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਨਾਮਿਕਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਤੇ ਬੁਲੇਟਿਨ ਦਾ ਆਗਾਜ਼ ਕਰਦੇ ਵੱਡੀ ਖਬਰ ਦੇ ਨਾਲ। ਦੱਸ ਦਈਏ ਕਿ ਚੰਡੀਗੜ੍ਹ ਧਮਾਕਾ ਮਾਮਲੇ ਦੇ ਵਿੱਚ ਵੱਡਾ ਅਪਡੇਟ ਵੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ ਮਾਮਲੇ ਦੇ ਵਿੱਚ ਪੁਲਿਸ ਨੇ ਮੁੱਖ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੁਣ। ਤਾਂ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਸੋਸ਼ਲ ਮੀਡੀਆ ਤੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਨਾਲ ਹੀ ਕਿਹਾ ਹੈ ਕਿ ਮੁੱਖ ਮੁਲਜ਼ਮ ਰੋਹਨ ਮਸੀਹ ਗ੍ਰਿਫਤਾਰ ਕਰ ਲਿਆ ਗਿਆ ਤਾਂ ਦੂਜੇ ਦੀ ਤਲਾਸ਼ ਹੁਣ ਲਗਾਤਾਰ ਜਾਰੀ ਹੈ। ਪੰਜਾਬ ਪੁਲਿਸ ਤੇ ਕੇਂਦਰੀ ਏਜੰਸੀਆਂ ਨੇ ਸਾਂਝੀ ਕਾਰਵਾਈ ਕੀਤੀ ਹੈ। ਤਾਂ ਦੱਸ ਦਈਏ ਕਿ ਸੈਕਟਰ ਦਸ ਦੇ ਵਿੱਚ ਸਾਬਕਾ ਐਸਪੀ ਦੀ ਕੋਠੀ ਤੇ ਹਮਲਾ ਕੀਤਾ ਗਿਆ ਸੀ, ਤਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਪਾਸੀਆਂ ਦਾ ਰਹਿਣ ਵਾਲਾ ਇਹ ਮੁੱਖ ਮੁਲਜ਼ਮ। ਤਾਂ ਹੁਣ ਵੱਡਾ ਅਪਡੇਟ ਇਸ ਮਾਮਲੇ ਦੇ ਵਿੱਚ ਵੇਖਿਆ ਵੇਖਣ ਨੂੰ ਮਿਲ ਰਿਹਾ ਹੈ। ਤਾਂ ਦੱਸ ਦਈਏ ਕਿ ਬੀਤੇ ਦਿਨ ਸੈਕਟਰ ਦਸ ਦੇ ਵਿੱਚ ਸਾਬਕਾ ਐਸਪੀ ਦੀ ਕੋਠੀ ਤੇ ਹਮਲਾ ਕੀਤਾ ਗਿਆ ਸੀ ਤੇ ਜਿਸ ਤੋਂ ਬਾਅਦ ਲਗਾਤਾਰ ਚੰਡੀਗੜ੍ਹ ਪੁਲਿਸ ਤੇ ਵੀ ਹੁਣ ਚੁਣੌਤੀ ਬਣ ਗਈ ਸੀ, ਪਰ ਹੁਣ ਜਿਸ ਕਦਰ ਲਗਾਤਾਰ ਪੁਲਿਸ ਗ੍ਰਿਫਤਾਰੀਆਂ ਕਰ ਰਹੀ ਹੈ ਤਾਂ ਲਗਾਤਾਰ ਜੋ ਵੇਖਣ ਨੂੰ ਮਿਲ ਰਿਹਾ, ਵੱਡਾ ਅਪਡੇਟ ਵੇਖਣ ਨੂੰ ਮਿਲ ਰਿਹਾ, ਤਾਂ ਮੁੱਖ ਮੁਲਜ਼ਮ ਹੁਣ ਕਾਬੂ ਕਰ ਲਿਆ ਗਿਆ ਹੈ। ਦੱਸ ਦਈਏ ਕਿ ਸੈਕਟਰ ਦਸ ਦੇ ਵਿੱਚ ਸਾਬਕਾ ਐਸਪੀ ਦੀ ਕੋਠੀ ਤੇ ਹਮਲਾ ਕੀਤਾ ਗਿਆ ਸੀ। ਹਾਲਾਂਕਿ ਬੀਤੇ ਦਿਨ ਆਟੋ ਚਾਲਕ ਨੂੰ ਜੋ ਗ੍ਰਿਫਤਾਰ ਕਾਬੂ ਕੀਤਾ ਗਿਆ ਸੀ, ਪਰ ਉਸਦੇ ਕੋਲ ਕੋਈ ਇਸ ਬਾਬਤ ਜਾਣਕਾਰੀ ਨਹੀਂ ਸੀ। ਪਰ ਹੁਣ ਪੁਲਿਸ ਦੇ ਵੱਲੋਂ ਮੁੱਖ ਮੁਲਜ਼ਮ ਰੋਹਨ ਮਸੀਹ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਵਧੇਰੇ ਜਾਣਕਾਰੀ ਲਈ ਸਾਡੇ ਸਹਿਯੋਗੀ ਦਲਜੀਤ ਸਾਡੇ ਨਾਲ ਜੁੜ ਚੁੱਕੇ ਨੇ। ਦਲਜੀਤ, ਹੁਣ ਆਖਿਰਕਾਰ ਪੁਲਿਸ ਦੇ ਵੱਲੋਂ ਇੱਥੇ ਰੋਹਨ ਮਸੀਹ ਮੁੱਖ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਕਿਸ ਕਦਰ ਪੁਲਿਸ ਦੇ ਵੱਲੋਂ ਇਹ ਰਾਬਤਾ ਗ੍ਰਿਫਤਾਰੀ ਕੀਤੀ ਗਈ ਹੈ, ਕਿਸ ਕਦਰ ਉਸ ਦਾ ਛਾਪਾ ਜੋ ਕਿ ਮਾਰਿਆ ਗਿਆ ਹੈ?
ਦੇਖੋ, ਚੰਡੀਗੜ੍ਹ ਦੇ ਵਿੱਚ ਸੈਕਟਰ ਦਸ ਦੇ ਵਿੱਚ ਜੋ ਗ੍ਰਨੇਡ ਨਾਲ ਹਮਲਾ ਹੋਇਆ ਸੀਗਾ, ਉਸ ਮਾਮਲੇ ਦੇ ਵਿੱਚ ਜੋ ਹੈਗਾ ਮੋਹਾਲੀ ਕਾਊਂਟਰ ਇੰਟੈਲੀਜੈਂਸ ਦੀ ਜਿਹੜੀ ਗੁਪਤ ਸੂਚਨਾ ਦੇ ਆਧਾਰ ਤੇ ਜਿਹੜਾ ਮੁੱਖ ਮੁਲਜ਼ਮ ਸੀਗਾ ਰੋਹਨ ਮਸੀਹ, ਉਹਨੂੰ ਜਿਹੜਾ ਹੈਗਾ ਲੁਧਿਆਣਾ ਤੋਂ ਉਹਦੀ ਮਾਸੀ ਦੇ ਘਰੋਂ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ ਹੈਗਾ। ਇਹ ਇਹੀ ਰੋਹਨ ਵੱਲੋਂ ਜਿਹੜਾ ਹੈਗਾ ਚੰਡੀਗੜ੍ਹ ਦੇ ਵਿੱਚ ਗ੍ਰਨੇਡ ਨਾਲ ਜਿਹੜਾ ਹੈਗਾ ਸੈਕਟਰ ਦਸ ਦੇ ਵਿੱਚ ਹਮਲਾ ਕੀਤਾ ਗਿਆ ਸੀਗਾ। ਦੂਜਾ ਆਰੋਪੀ ਜਿਹੜਾ ਇਹਦੇ ਨਾਲ ਸੀਗਾ, ਉਹਦੀ ਵੀ ਜਿਹੜੀ ਕਿ ਪੁਲਿਸ ਨੂੰ ਜਿਹੜੀ ਕਿ ਪਹਿਚਾਣ ਹੋ ਚੁੱਕੀ ਹੈਗੀ। ਹੁਣ ਜਿਹੜਾ ਹੈਗਾ ਇਹ ਚੰਡੀਗੜ੍ਹ ਦਾ ਜਿਹੜਾ ਗ੍ਰਨੇਡ ਹਮਲੇ ਵਾਲਾ ਮਾਮਲਾ ਜਿਹੜਾ ਹੈਗਾ ਇਹ ਸੁਲਝ ਗਿਆ। ਇਹ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਨਾਲ ਨਾਲ ਸੈਂਟਰ ਏਜੰਸੀ ਤੇ ਚੰਡੀਗੜ੍ਹ ਪੁਲਿਸ ਦੀ ਮਦਦ ਦੇ ਨਾਲ ਜਿਹੜਾ ਹੈਗਾ ਇਸ ਨੂੰ ਜਿਹੜਾ ਹੈਗਾ ਕਾਬੂ ਕੀਤਾ ਗਿਆ ਹੈਗਾ। ਇਹ ਦੱਸਿਆ ਜਾ ਰਿਹਾ ਕਿ ਇਹ ਇਹਦੇ ਵੱਲੋਂ ਜਿਹੜਾ ਹੈਗਾ ਆਟੋ ਦੇ ਵਿੱਚ ਜਾ ਕੇ ਅੰਮ੍ਰਿਤਸਰ ਤੋਂ ਇਹ ਆਇਆ ਸੀਗਾ ਤੇ ਚੰਡੀਗੜ੍ਹ ਸੈਕਟਰ ਤਰਤਾਲੀ ਦੇ ਬੱਸ ਸਟੈਂਡ ਦੇ ਵਿੱਚ ਉਤਰਿਆ ਸੀਗਾ। ਉੱਥੋਂ ਆਟੋ ਲੈ ਕੇ ਇਹਨੇ ਦਸ ਸੈਕਟਰ ਗ੍ਰਨੇਡ ਨਾਲ ਜਿਹੜਾ ਹਮਲਾ ਕਰਕੇ ਅਠਾਰਾਂ ਸੈਕਟਰ ਦੀਆਂ ਜਿਹੜੀਆਂ ਲਾਈਟਾਂ ਉੱਥੇ ਉਤਰ ਗਏ ਸੀਗੇ। ਉੱਥੇ ਉਤਰਨ ਤੋਂ ਬਾਅਦ ਇਹ ਜਿਹੜਾ ਹੈਗਾ ਇੱਧਰ ਲੁਧਿਆਣਾ ਵੱਲ ਆਪਣੇ ਮਾਸੀ ਦੇ ਘਰ ਚਲਾ ਗਿਆ ਸੀ, ਜਿੱਥੇ ਕਾਊਂਟਰ ਇੰਟੈਲੀਜੈਂਸ ਨੂੰ ਸੂਚਨਾ ਮਿਲੀ। ਉੱਥੋਂ ਹੁਣ ਰੋਹਨ ਮਸੀਹ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਹੈਗਾ।
ਜੀ ਦਲਜੀਤ, ਇਸ ਬਾਬਤ ਕੋਈ ਜਾਣਕਾਰੀ ਪੁਲਿਸ ਦੇ ਵੱਲੋਂ ਦਿੱਤੀ ਗਈ, ਕੋਈ ਬਰਾਮਦਗੀ, ਕੋਈ ਹੋਰ ਖੁਲਾਸਾ ਇਸ ਤੋਂ ਕਿ ਹਲੇ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਸਭ ਕੁਝ ਪਤਾ ਲੱਗੂਗਾ?
ਦੇਖੋ, ਬਿਲਕੁਲ ਜਿਹੜਾ ਰੋਹਨ ਮਸੀਹ ਹੈ ਇਹਨੂੰ ਕਾਊਂਟਰ ਇੰਟੈਲੀਜੈਂਸ ਨੇ ਦੇਰ ਰਾਤ ਇਹਨੂੰ ਗ੍ਰਿਫਤਾਰ ਕੀਤਾ ਹੈਗਾ। ਦੱਸ ਦਈਏ ਇਹ ਅੰਮ੍ਰਿਤਸਰ ਪਾਸੀ ਪਿੰਡ ਦਾ ਰਹਿਣ ਵਾਲਾ, ਜਿੱਥੇ ਦਾ ਹੈਪੀ ਪਾਸੀ ਜਿਹੜਾ ਕਿ ਕੱਲ ਇੱਕ ਇੱਕ ਉਹ ਪੋਸਟ ਦਿਖਾਈ ਸੋਸ਼ਲ ਮੀਡੀਆ ਤੇ ਹੈਪੀ ਪਾਸੀ ਜਿਹੜਾ ਕਿ ਵਿਦੇਸ਼ ਦੇ ਵਿੱਚ ਬੈਠਾ ਅੱਤਵਾਦੀ, ਉਹਦੇ ਜਿਹੜੀ ਇਹਦੀ ਜ਼ਿੰਮੇਵਾਰੀ ਲਿੱਤੀ ਸੀਗੀ, ਉਹ ਵੀ ਉਸੇ ਪਿੰਡ ਦਾ ਰਹਿਣ ਵਾਲਾ ਹੈਗਾ।
ਜੀ
ਤੋ ਇਹਦੇ ਲਿੰਕ ਜਿਹੜੇ ਕਿ ਹੁਣ ਜਿਹੜੇ ਕਿ ਟੈਰਰਿਸਟ ਨਾਲ ਜਿਹੜੇ ਮਿਲਦੇ ਮਿਲਦੇ ਨਜ਼ਰ ਆ ਰਹੇ ਨੇ। ਤਾਂ ਪੁਲਿਸ ਜਿਹੜੀ ਹੁਣ ਇਸ ਪੂਰੇ ਐਂਗਲ ਦੇ ਨਾਲ ਇਹਦੇ ਨਾਲ ਜਿਹੜੀ ਕਿ ਜਾਂਚ ਕਰੇਗੀ, ਤਾਂ ਪੁਲਿਸ ਕੀ ਦੇ ਵਿੱਚ ਹੋਰ ਜਿਹੜੇ ਕਈ ਖੁਲਾਸੇ ਹੋਣ ਦੀ ਜਿਹੜੀ ਕਿ ਉਮੀਦ ਹੈਗੀ। ਜਿਵੇਂ ਕਿ ਦੱਸਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਜੋ ਹੈਗਾ ਜਿਹੜੇ ਕਿ ਐਸਪੀ ਰਿਟਾਇਰ ਸੀਗੇ, ਉਹਨਾਂ ਦੇ ਉੱਪਰ ਜਿਹੜਾ ਹੈਗਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ ਤੇ ਦੋ ਆਰੋਪੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਉਹ ਐਂਗਲ ਦੇ ਨਾਲ ਜਿਹੜੀ ਕਿ ਪੁਲਿਸ ਦੋਨਾਂ ਨੂੰ ਦੇਖਦੇ ਹੋਏ ਜਾਂਚ ਕਰ ਰਹੀ ਸੀ, ਤਾਂ ਉਸ ਨੂੰ ਦੇਖਦੇ ਹੋਏ ਇਹ ਇਨਪੁਟ ਜਿਹੜੀ ਹੈਗੀ ਕਾਊਂਟਰ ਇੰਟੈਲੀਜੈਂਸ ਨੂੰ ਮਿਲੀ ਸੀਗੀ, ਜਿਸ ਦੇ ਆਧਾਰ ਦੇ ਉੱਪਰ ਹੁਣ ਜਿਹੜਾ ਰੋਹਨ ਮਸੀਹ ਹੈ, ਇਹਨੂੰ ਲੁਧਿਆਣਾ ਤੋਂ ਉਹਦੀ ਮਾਸੀ ਦੇ ਘਰੋਂ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਹੈਗਾ।
ਬਿਲਕੁਲ ਜੀ, ਜਿਸ ਕਦਰ ਬੀਤੇ ਦਿਨ ਹੈਪੀ ਪਸ਼ਵਾ ਦੇ ਵੱਲੋਂ ਪੋਸਟ ਪਾਈ ਗਈ, ਉਸ ਦੇ ਵੱਲੋਂ ਸਾਫ਼ ਜ਼ਿਕਰ ਕੀਤਾ ਗਿਆ, ਤਾਂ ਤਮਾਮ ਸਵਾਲ ਵੀ ਖੜੇ ਖੜੇ ਹੁੰਦੇ ਨਜ਼ਰ ਆਏ ਨੇ ਕਿ ਇੱਥੇ ਟੈਰਰ ਲਿੰਕ ਵੀ ਨਜ਼ਰ ਆ ਰਿਹਾ। ਹਾਲਾਂਕਿ ਇਹ ਸਾਫ਼ ਜ਼ਾਹਰ ਕੀਤਾ ਜਾ ਸਕਦਾ ਹੈ ਕਿ ਇਸ ਦੇ ਵਿੱਚ ਹੋਰ ਵੀ ਮੁਲਜ਼ਮਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ, ਪਰ ਜੋ ਜਾਣਕਾਰੀ ਪੁਲਿਸ ਦੇ ਵੱਲੋਂ ਹੋਰ ਕੋਈ ਦਿੱਤੀ ਗਈ ਹੋਵੇ, ਕਿਸ ਕਦਰ ਉੱਥੇ ਪਹੁੰਚਿਆ ਗਿਆ ਹੋਵੇ, ਕਿਸ ਕਦਰ ਉਹਨਾਂ ਦੇ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੋਵੇ, ਜਾਂ ਉਹਨਾਂ ਦੇ ਜੋ ਜਿੱਥੇ ਉਹ ਰਿਹਾ ਹੈ ਰੋਹਨ ਮਸੀਹ, ਜਿੱਥੇ ਗ੍ਰਿਫਤਾਰ ਕੀਤਾ, ਉਹਨਾਂ ਦੇ ਮਾਸੀ ਦਾ ਕੋਈ ਬਿਆਨ ਸਾਹਮਣੇ, ਕੋਈ ਇਹੋ ਜਿਹੀ ਹੋਰ ਇਨਵੈਸਟੀਗੇਸ਼ਨ ਦੇ ਵਿੱਚ ਜਾਣਕਾਰੀ ਮਿਲੀ ਹੋਵੇ?
ਦੇਖੋ, ਹਜੇ ਤੱਕ ਤਾਂ ਜੋ ਹੈਗਾ ਰੋਹਨ ਇੱਥੋਂ ਇਸ ਤੇ ਵਾਰਦਾਤ ਨੂੰ ਅੰਜਾਮ ਕਰਕੇ ਜਿਹੜਾ ਹੈਗਾ ਲੁਧਿਆਣੇ ਚਲਾ ਗਿਆ ਸੀਗਾ, ਲੁਧਿਆਣੇ ਆਪਣੀ ਮਾਸੀ ਕੋਲ ਚਲਾ ਗਿਆ। ਤਾਂ ਹਜੇ ਤਾਂ ਇਹ ਹੁਣ ਜਿਹੜਾ ਪੁੱਛਗਿੱਛ ਤੋਂ ਬਾਅਦ ਹੀ ਖੁਲਾਸੇ ਹੋਣਗੇ। ਇਹਦੇ ਕੋਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਨੌ ਐਮ ਐਮ ਦਾ ਕੋਈ ਪਿਸਟਲ ਹੈਗਾ, ਉਹ ਵੀ ਪੁਲਿਸ ਨੇ ਜਿਹੜਾ ਹੈਗਾ ਰਿਕਵਰ ਕੀਤਾ ਹੈਗਾ। ਤੇ ਹੋਰ ਇਹਦਾ ਜਿਹੜਾ ਸਾਥੀ ਸੀਗਾ, ਜਿਹੜਾ ਇਹਦੇ ਨਾਲ ਸੀਗਾ, ਇਹਨੂੰ ਕਿਸਨੇ ਇੱਥੇ ਜਿਹੜਾ ਹੈਗਾ ਗ੍ਰਨੇਡ ਤੇ ਹਮਲਾ ਕਰਨ ਵਾਸਤੇ ਭੇਜਿਆ ਸੀਗਾ, ਕਿੰਨੇ ਕੀ ਸੀਗਾ, ਇਹ ਸਾਰਾ ਹੁਣ ਜਿਹੜਾ ਹੈਗਾ ਪੁੱਛਗਿੱਛ ਤੋਂ ਬਾਅਦ ਹੀ ਜਿਹੜੇ ਖੁਲਾਸੇ ਹੋਣਗੇ। ਕਿਉਂਕਿ ਇਹ ਜੋ ਦੱਸਿਆ ਜਾ ਰਿਹਾ ਕਿ ਨੌ ਤਰੀਕ ਨੂੰ ਇਹ ਜਿਹੜਾ ਹੈਗਾ ਅੰਮ੍ਰਿਤਸਰ ਤੋਂ ਵੋਲਵੋ ਬੱਸ ਰਾਹੀਂ ਚੰਡੀਗੜ੍ਹ ਦੇ ਵਿੱਚ ਆਏ ਸੀਗੇ ਤੇ ਦਸ ਤਰੀਕ ਨੂੰ ਇਹਨਾਂ ਨੇ ਜਾ ਕੇ ਜਿਹੜਾ ਹੈਗਾ ਦਸ ਤਰੀਕ ਨੂੰ ਜਿਹੜਾ ਹੈਗਾ ਵੋਲਵੋ ਬੱਸ ਦੇ ਵਿੱਚ ਆਏ ਸੀਗੇ ਦੁਪਹਿਰ ਨੂੰ, ਤੇ ਸ਼ਾਮ ਨੂੰ ਪਹੁੰਚੇ ਸੀਗੇ। ਸ਼ਾਮ ਨੂੰ ਆਟੋ ਲੈ ਕੇ ਜਿਹੜਾ ਹੈਗਾ ਉਹ ਤੋਂ ਬਾਅਦ ਜਿਹੜਾ ਹੈਗਾ ਉੱਥੇ ਦਸ ਸੈਕਟਰ ਦੇ ਵਿੱਚ ਹਮਲਾ ਕਰਨ ਤੋਂ ਬਾਅਦ ਇਹ ਇੱਧਰ ਲੁਧਿਆਣੇ ਵੱਲ ਆ ਗਏ ਸੀਗੇ। ਸੋ ਹੁਣ ਪੁਲਿਸ ਜਿਹੜੀ ਹੈਗੀ ਇਹਨੂੰ ਤੇ ਪੁੱਛਗਿੱਛ ਤੋਂ ਬਾਅਦ ਹੀ ਕਈ ਜਿਹੜੇ ਖੁਲਾਸੇ ਹੋਣਗੇ। ਲਿੰਕ ਦੀ ਜੇ ਗੱਲ ਕੀਤੀ ਜਾਵੇ ਤਾਂ ਲਿੰਕ ਇਹਨਾਂ ਦੇ ਜਿਹੜੇ ਹੈਗੇ ਹੈਪੀ ਪਾਸੀ ਜਿਹੜਾ ਹੈਗਾ ਉੱਥੇ ਦਾ ਹੀ ਰਹਿਣ ਵਾਲਾ ਹੈਗਾ ਇਹ ਇਹ ਜਿਹੜਾ ਪਕੜਿਆ ਗਿਆ ਰੋਹਨ ਮਸੀਹ। ਤਾਂ ਹੁਣ ਇਹ ਲਿੰਕ ਜਿਹੜਾ ਹੈਗਾ ਪੁਲਿਸ ਟੈਰਰਿਸਟ ਦੇ ਨਾਲ ਵੀ ਲਿੰਕ ਜੁੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪੁਲਿਸ ਹੁਣ ਉਸ ਐਂਗਲ ਨਾਲ ਵੀ ਜਿਹੜੀ ਕਿ ਪੂਰੇ ਪੂਰੇ ਮਾਮਲੇ ਦੀ ਜਿਹੜੀ ਕਿ ਜਾਂਚ ਕਰ ਰਹੀ ਹੈ।
ਬਿਲਕੁਲ ਜੀਤ, ਜਿਸ ਕਦਰ ਇਹ ਵੇਖਣ ਨੂੰ ਮਿਲ ਰਿਹਾ ਹੈ ਕਿ ਪਹਿਲਾਂ ਵੀ ਜ਼ਿਕਰ ਹੋਇਆ ਕਿ ਪਹਿਲਾਂ ਵੀ ਹਮਲਾ ਹੋਇਆ ਹੈ, ਤਾਂ ਬੇਸ਼ੱਕ ਜੀ ਗੱਲ ਹੈ ਕਿ ਕਾਫੀ ਪਲੈਨਿੰਗ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੀਤਾ ਹੋਣਾ, ਤੇ ਬ੍ਰਹਮ ਜੋ ਨਸ਼ਾ ਇਹ ਨਸ਼ਾ ਮਾਫ ਕਰਨਾ, ਜੋ ਇਹ ਹਥਿਆਰ ਕਿੱਥੋਂ ਆਏ ਨੇ, ਇਸ ਤਮਾਮ ਸਵਾਲ ਹੁਣ ਇੱਥੇ ਖੜੇ ਹੁੰਦੇ ਨਜ਼ਰ ਆ ਰਹੇ ਨੇ। ਇਸ ਦੇ ਪਿੱਛੇ ਹੁਣ ਕਿਸ ਕਦਰ ਹੁਣ ਪੁਲਿਸ ਦੇ ਵੱਲੋਂ ਅੱਗੇ ਇਨਵੈਸਟੀਗੇਸ਼ਨ ਕੀਤੀ ਜਾਵੇਗੀ?
ਦੇਖੋ, ਕੱਲ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਜਿਹੜੀ ਕਿ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਹੈਪੀ ਬਾਸ਼ੀਆ ਨੇ ਜਿਹੜੀ ਇਸ ਦੀ ਜ਼ਿੰਮੇਵਾਰੀ ਲਿੱਤੀ ਸੀਗੀ ਤੇ ਉਹਨੇ ਇਹ ਵੀ ਲਿਖਿਆ ਸੀਗਾ ਕਿ ਛਿਆਸੀ ਦੇ ਵਿੱਚ ਜਿਹੜੇ ਸਿੰਘ ਹੈਗੇ ਉਹਨਾਂ ਦੀ ਉਹਨਾਂ ਨੂੰ ਉਹਨਾਂ ਦੀ ਖਾਤਰ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਇਹ ਗ੍ਰਨੇਡ ਦਾ ਜਿਹੜਾ ਹਮਲਾ ਕਰਕੇ ਬਦਲਾ ਬਦਲਾ ਦਿੱਤਾ ਹੈਗਾ। ਸੋ ਇਹ ਇਸ ਐਂਗਲ ਦੇ ਨਾਲ ਹੀ, ਕਿਉਂਕਿ ਪਹਿਲਾਂ ਵੀ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਉਸ ਕੋਠੀ ਦੇ ਵਿੱਚ ਐਸਪੀ ਰਿਟਾਇਰ ਰਹਿੰਦੇ ਸੀਗੇ ਤਾਂ ਉਹਨਾਂ ਵੱਲੋਂ ਹੀ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ, ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ ਗਿਆ ਸੀਗਾ। ਉਹਨਾਂ ਦੀ ਪੁੱਛਗਿੱਛ ਦੇ ਵਿੱਚ ਵੀ ਇਹੀ ਖੁਲਾਸਾ ਆਇਆ ਸੀਗਾ ਕਿ ਜਿਹੜਾ ਬਾਹਰ ਵਿਦੇਸ਼ ਦੇ ਵਿੱਚ ਲੰਡਾ ਬੈਠਾ ਹੈਗਾ, ਲੰਡਾ ਗਰੁੱਪ ਦੇ ਹੀ ਸਾਥੀਆਂ ਵੱਲੋਂ ਇਹ ਜਿਹੜਾ ਹੈਗਾ ਹਮਲਾ ਕਰਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀਗੀ। ਸੋ ਹੁਣ ਵੀ ਜਦੋਂ ਉਹ ਚੰਡੀਗੜ੍ਹ ਦੇ ਵਿੱਚ ਇਹ ਗ੍ਰਨੇਡ ਦਾ ਹਮਲਾ ਹੋਇਆ ਤਾਂ ਪੁਲਿਸ ਨੇ ਜਿਹੜਾ ਉਸ ਮਾਮਲੇ ਨੂੰ ਦੇਖਦੇ ਹੋਏ, ਉਸਨੂੰ ਜੋੜਦੇ ਹੋਏ ਇਸ ਦੀ ਜਿਹੜੀ ਜਾਂਚ ਕੀਤੀ ਤਾਂ ਉਸ ਜਾਂਚ ਦੇ ਵਿੱਚ ਹੀ ਜਿਹੜੇ ਲਿੰਕ ਮਿਲਣ ਤੋਂ ਬਾਅਦ, ਕਾਊਂਟਰ ਇੰਟੈਲੀਜੈਂਸ ਨੂੰ ਲਿੰਕ ਮਿਲਣ ਤੋਂ ਬਾਅਦ ਇਹਦਾ ਮਸੀਹ, ਰੋਹਨ ਮਸੀਹ ਜਿਹੜਾ ਫੜਿਆ ਗਿਆ, ਇਹਦਾ ਇਹਦੀ ਇਨਪੁਟ ਮਿਲੀ ਤਾਂ ਇਹਨੂੰ ਇਨਪੁਟ ਦੇ ਆਧਾਰ ਤੇ ਜਿਹੜਾ ਹੈਗਾ ਉਹਨੂੰ ਫਿਰ ਲੁਧਿਆਣਾ ਤੋਂ ਜਿਹੜਾ ਪਕੜਿਆ ਗਿਆ। ਹੁਣ ਇਹਦੋਂ ਇਹਦੇ ਕੀ ਲਿੰਕ ਸੀ, ਕਦੋਂ ਇਹਦੇ ਬਾਹਰ ਵਿਦੇਸ਼ਾਂ ਦੇ ਲਿੰਕ ਹੋਏ ਸੀਗੇ, ਇਹ ਤਾਂ ਹੁਣ ਪੁੱਛਗਿੱਛ ਤੋਂ ਬਾਅਦ ਹੀ ਖੁਲਾਸੇ ਹੋਣਗੇ।
ਬਿਲਕੁਲ ਦਲਜੀਤ, ਤਮਾਮ ਵੇਖਣ ਨੂੰ ਮਿਲ ਰਿਹਾ ਜਿਸ ਕਦਰ ਇੱਕ ਤੋਂ ਬਾਅਦ ਇੱਕ ਖੁਲਾਸੇ ਵੀ ਇੱਥੇ ਹੋ ਰਹੇ ਨੇ, ਹੈਪੀ ਬਸ਼ਰਾ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। ਤਾਂ ਹੁਣ ਤਾਂ ਅਗਲੀ ਕੀ ਕੁਝ ਕਾਰਵਾਈ ਰਹੇਗੀ, ਕਦੋਂ ਤੱਕ ਅੱਗੇ ਜੋ ਮੁਲਜ਼ਮਾਂ ਦੀ ਭਾਲ ਕੀਤੀ ਜਾਵੇਗੀ?
ਦੇਖੋ, ਇਹ ਹੁਣ ਪੁਲਿਸ ਜਿਹੜਾ ਹੈਗਾ ਇਹਨੂੰ ਅੱਜ ਜਿਹੜਾ ਹੈਗਾ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰੇਗੀ ਤੇ ਇਹ ਰਿਮਾਂਡ ਹਾਸਲ ਕਰਨ ਤੋਂ ਬਾਅਦ ਹੀ ਇਹ ਤੋਂ ਜਿਹੜੀ ਕਿ ਜਿਹੜੀ ਪੁੱਛਗਿੱਛ ਹੋਏਗੀ। ਪੁੱਛਗਿੱਛ ਤੋਂ ਬਾਅਦ ਹੀ ਸਾਹਮਣੇ ਆਏਗਾ ਕਿ ਇਹਦੇ ਕੋਲੋਂ ਹੁਣ ਨੌਂ ਐਮ ਐਮ ਦਾ ਜਿਹੜਾ ਪਿਸਟਲ ਵੀ ਬਰਾਮਦ ਹੋਇਆ ਹੈਗਾ, ਇਹਦੇ ਕੋਲ ਇਹ ਹਥਿਆਰ ਕਿੱਥੋਂ ਆਇਆ ਤੇ ਜਿਹੜਾ ਆਹ ਗ੍ਰਨੇਡ ਇੱਥੇ ਚੰਡੀਗੜ੍ਹ ਦੇ ਵਿੱਚ ਸਿੱਟ ਕੇ ਗਏ ਨੇ, ਇਹ ਇਹਨੂੰ ਇਹਨੂੰ ਕਿੱਥੋਂ ਮਿਲਿਆ ਤੇ ਇਹਨੂੰ ਕਿਸ ਨੇ ਦਿੱਤਾ ਗਾ ਤੇ ਇਹਦੇ ਪਿੱਛੇ ਕੌਣ ਹੈ, ਇਹ ਸਾਰੀ ਹੁਣ ਜਿਹੜੀ ਕਿ ਇਹਦੀ ਰਿਮਾਂਡ ਤੋਂ ਬਾਅਦ ਹੀ ਖੁਲਾਸੇ ਹੋਣ ਦੀ ਉਮੀਦ ਹੈ।
ਜੀ ਬਿਲਕੁਲ ਦਲਜੀਤ, ਜਿਸ ਕਦਰ ਵੇਖਣ ਨੂੰ ਮਿਲ ਰਿਹਾ ਇੱਕ ਤੋਂ ਬਾਅਦ ਇੱਕ ਜੋ ਸਾਹਮਣੇ ਆ ਰਹੀਆਂ ਨੇ ਚੀਜ਼ਾਂ, ਫਿਲਹਾਲ ਪੁਲਿਸ ਦੇ ਵੱਲੋਂ ਹੋਰ ਕੋਈ ਵੀ ਸਟੇਟਮੈਂਟ ਦਿੱਤੀ ਗਈ ਹੋਵੇ?
ਦੇਖੋ, ਫਿਲਹਾਲ ਤਾਂ ਜੋ ਇਹ ਰੋਹਨ ਮਸੀਹ ਦੀ ਜਿਹੜੀ ਗ੍ਰਿਫਤਾਰੀ ਦੀ ਖਬਰ ਜਿਹੜੇ ਕਿ ਪੰਜਾਬ ਦੇ ਡੀਜੀਪੀ ਵੱਲੋਂ ਇੱਕ ਆਪਣੀ ਟਵਿੱਟਰ ਦੇ ਹੈਂਡਲ ਦੇ ਉੱਪਰ ਆਪਣੀ ਪੋਸਟ ਪਾ ਕੇ ਇਹਦੀ ਜਾਣਕਾਰੀ ਸ਼ੇਅਰ ਕੀਤੀ ਹੈ, ਜਿਹਦੇ 'ਚ ਉਹਨਾਂ ਨੇ ਇਹ ਕੀਤਾ ਕਿ ਜਿਹੜਾ ਕਿ ਚੰਡੀਗੜ੍ਹ ਦੇ ਗ੍ਰਨੇਡ ਦਾ ਹਮਲਾ ਆਇਆ ਸੀਗਾ ਤਾਂ ਇਹਦਾ ਮੁੱਖ ਆਰੋਪੀ ਹੈਗਾ ਰੋਹਨ ਮਸੀਹ, ਉਹਨੂੰ ਜਿਹੜਾ ਹੈਗਾ ਪਕੜ ਲਿੱਤਾ ਗਿਆ ਹੈਗਾ ਤੇ ਨਾਲ ਹੀ ਉਹਦੇ ਕੋਲੋਂ ਜਿਹੜਾ ਹੈਗਾ ਨੌਂ ਐਮ ਐਮ ਦਾ ਇੱਕ ਪਿਸਟਲ ਜਿਹੜਾ ਹੈਗਾ ਰਿਕਵਰ ਹੋਇਆ ਹੈਗਾ। ਇਹ ਜਿਹੜਾ ਪਕੜਿਆ ਗਿਆ ਇਹ ਸੈਂਟਰ ਏਜੰਸੀ ਦੀ ਮਦਦ ਦੇ ਨਾਲ, ਚੰਡੀਗੜ੍ਹ ਪੁਲਿਸ ਦੇ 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 ਮਦਦ ਦੇ ਨਾਲ ਇਹਨੂੰ ਜਿਹੜਾ ਹੈਗਾ ਪਕੜਿਆ ਗਿਆ ਹੈਗਾ।
ਜੀ ਬਿਲਕੁਲ ਦਲਜੀਤ, ਜਿਸ ਕਦਰ ਵੇਖਿਆ ਜਾ ਰਿਹਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਹਮਲਾ, ਹਾਲਾਂਕਿ ਸਵਾਲ ਵੀ ਉੱਤੇ ਹੁਣ ਕਾਫੀ ਚੁਣੌਤੀਆਂ ਵੀ ਬਣਦੀਆਂ ਨਜ਼ਰ ਆਈ ਨੇ ਚੰਡੀਗੜ੍ਹ ਪੁਲਿਸ ਤੇ ਵੀ, ਪਰ ਹੁਣ ਜੋ ਵੇਖਣ ਨੂੰ ਮਿਲ ਰਿਹਾ ਹੈ ਤਮਾਮ ਸਵਾਲ ਇੱਥੇ ਵੱਡੇ ਖੜੇ ਹੁੰਦੇ ਨਜ਼ਰ ਆ ਰਹੇ ਨੇ, ਜਿੱਥੋਂ ਬਰਾਮਦਗੀ ਕਿੱਧਰੋਂ ਹੋ ਰਹੀ ਹੈ
ਬਿਲਕੁਲ, ਦੇਖੋ ਚੰਡੀਗੜ੍ਹ ਦੇ ਵਿੱਚ ਇਹ ਹਮਲਾ ਹੋਇਆ ਸੀ, ਗ੍ਰਨੇਡ ਦਾ ਹਮਲਾ ਹੋਇਆ ਸੀਗਾ।
ਹਥਿਆਰਾਂ ਦੀ।
ਚੰਡੀਗੜ੍ਹ ਪੁਲਿਸ ਵਾਸਤੇ ਇੱਕ ਬਹੁਤ ਵੱਡੀ ਚੁਣੌਤੀ ਸੀਗਾ ਕਿ ਆਰੋਪੀ ਜਿਹੜੇ ਕਿ ਇੱਕ ਆਟੋ ਦੇ ਉੱਪਰ ਆਉਂਦੇ ਨੇ ਤੇ ਆਟੋ ਦੇ ਉੱਪਰ ਆ ਕੇ ਹੀ ਆਟੋ ਦੇ ਉੱਪਰ ਹੀ ਜਿਹੜਾ ਹੈਗਾ ਫਰਾਰ ਹੋ ਜਾਂਦੇ ਨੇ, ਉਹ ਵੀ ਆਟੋ ਜਿਹੜਾ ਹੈਗਾ ਉਹਨਾਂ ਨੂੰ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਕੋਈ ਅਠਾਰਾਂ ਦੀਆਂ ਜਿਹੜੀਆਂ ਚੰਡੀਗੜ੍ਹ ਦੇ ਸੈਕਟਰ ਅਠਾਰਾਂ ਦੀਆਂ ਲਾਈਟਾਂ ਨੇ, ਉੱਥੇ ਉਹ ਉਤਰ ਜਾਂਦੇ ਨੇ ਤੇ ਉੱਥੋਂ ਜਿਹੜੇ ਕਿ ਫਰਾਰ ਹੁੰਦੇ ਨੇ। ਇਹਨੂੰ ਲੈ ਕੇ ਜਿਹੜਾ ਹੈਗਾ ਚੰਡੀਗੜ੍ਹ ਪੁਲਿਸ ਵਾਸਤੇ ਇੱਕ ਬਹੁਤ ਵੱਡੀ ਜਿਹੜਾ ਹੈਗਾ ਚੁਣੌਤੀ ਬਣਿਆ ਸੀਗਾ, ਕਿਉਂਕਿ ਚੰਡੀਗੜ੍ਹ ਦੇ ਪੌਸ਼ ਏਰੀਏ ਦੇ ਵਿੱਚ ਜਿਹੜਾ ਹੈਗਾ ਇਸ ਤਰ੍ਹਾਂ ਦਾ ਹਮਲਾ ਜਿਹੜਾ ਹੈਗਾ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਕੋਈ ਆਟੋ ਦੇ ਉੱਪਰ ਵਿਅਕਤੀ ਆਉਂਦੇ ਨੇ ਤੇ ਉਹ ਗ੍ਰਨੇਡ ਸੁੱਟ ਕੇ ਜਿਹੜਾ ਹੈਗਾ ਹਮਲਾ ਕਰਕੇ ਫਰਾਰ ਹੋ ਜਾਂਦੇ ਨੇ। ਹੁਣ ਜਿਹੜਾ ਹੈਗਾ ਇਹਨਾਂ ਦੇ ਪਕੜੇ ਜਾਣ ਤੋਂ ਬਾਅਦ ਹੁਣ ਬੇਸ਼ੱਕ ਚੰਡੀਗੜ੍ਹ ਪੁਲਿਸ ਵੱਲੋਂ ਜਿਹੜਾ ਹੈਗਾ ਸੁੱਖ ਦਾ ਸਾਹ ਤਾਂ ਲਿਆ ਹੈਗਾ, ਲੇਕਿਨ ਹੁਣ ਇਸ ਪੂਰੇ ਮਾਮਲੇ ਦੀ ਹੁਣ ਗਹਿਰੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗਾ ਕਿ ਇਹਨਾਂ ਦਾ ਜਿਹੜੇ ਇਹਨਾਂ ਦੇ ਪਿੱਛੇ ਹੈ ਕੌਣ ਸੀਗਾ। ਇਹ ਹੁਣ ਜਾਂਚ ਤੋਂ ਬਾਅਦ ਹੀ ਇਹ ਗੱਲਾਂ ਜਿਹੜੀਆਂ ਹੈਗੀਆਂ ਕਲੀਅਰ ਹੋਣਗੀਆਂ।
ਬਿਲਕੁਲ ਦਲਜੀਤ, ਫਿਲਹਾਲ ਇੱਥੇ ਰੋਹਨ ਮਸੀਹ ਨੂੰ ਜੋ ਗ੍ਰਿਫਤਾਰ ਕੀਤਾ ਗਿਆ, ਮਤਲਬ ਕਿੱਥੇ ਉਹਨਾਂ ਦੀ ਪੇਸ਼ੀ ਹੋਵੇਗੀ ਜਾਂ ਪਹਿਲੇ ਕੋਰਟ ਦੇ ਵਿੱਚ ਜਾਂ ਕੋਈ ਕਿੱਥੇ ਜੇਲ੍ਹ ਦੇ ਵਿੱਚ ਰੱਖਿਆ ਜਾਵੇਗਾ?
ਦੇਖੋ, ਹਜੇ ਜੋ ਇਹਨਾਂ ਨੂੰ ਲੁਧਿਆਣਾ, ਇਹ ਆਪਣੀ ਮਾਸੀ ਦੇ ਕੋਲ ਇੱਥੋਂ ਹਮਲਾ ਕਰਕੇ ਭੱਜ ਗਿਆ ਸੀਗਾ ਲੁਧਿਆਣਾ। ਲੁਧਿਆਣਾ ਤੋਂ ਹੁਣ ਜਿਹੜੀ ਹੈਗੀ ਸਟੇਟ ਆਪਰੇਸ਼ਨ ਸੈੱਲ ਜਿਹੜਾ ਹੈਗਾ ਉਹ ਇਹਨੂੰ ਜਿਹੜਾ ਹੈਗਾ ਹੁਣ ਉਹਨਾਂ ਦੇ ਕਸਟਡੀ ਦੇ ਵਿੱਚ ਹੈਗਾ। ਉਹਨਾਂ ਨੂੰ ਹੁਣ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਹੀ ਜਿਹੜਾ ਹੈਗਾ ਹੁਣ ਚੰਡੀਗੜ੍ਹ ਪੁਲਿਸ ਜਿਹੜੀ ਹੈਗੀ ਉਹ ਪਹਿਲਾਂ ਦੇਖਣਾ ਹੋਏਗਾ ਕਿ ਪੰਜਾਬ ਪੁਲਿਸ ਇਹਦਾ ਰਿਮਾਂਡ ਲੈਂਦੀ ਹੈ, ਫਿਰ ਉਹ ਤੋਂ ਬਾਅਦ ਚੰਡੀਗੜ੍ਹ ਪੁਲਿਸ ਇਸ ਗ੍ਰਨੇਡ ਮਾਮਲੇ ਦੇ ਵਿੱਚ ਇਹਨੂੰ ਜਿਹੜਾ ਹੈਗਾ ਆਪਣੇ ਰਿਮਾਂਡ ਤੇ ਲੈ ਕੇ ਆਏਗੀ।
ਜੀ ਦਲਜੀਤ, ਫਿਲਹਾਲ ਲਗਾਤਾਰ ਇਸ ਤੇ ਅਪਡੇਟ ਵੀ ਤੁਹਾਡੇ ਤੇ ਲੈਂਦੇ ਰਵਾਂਗੇ। ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤੇ ਦੱਸ ਦਈਏ ਕਿ ਚੰਡੀਗੜ੍ਹ ਧਮਾਕੇ ਮਾਮਲੇ ਦੇ ਵਿੱਚ ਵੱਡਾ ਅਪਡੇਟ ਵੇਖਣ ਨੂੰ ਮਿਲ ਰਿਹਾ ਹੈ। ਤਾਂ ਮੁੱਖ ਮੁਲਜ਼ਮ ਰੋਹਨ ਮਸੀਹ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਪੰਜਾਬ ਪੁਲਿਸ ਤੇ ਕੇਂਦਰੀ ਏਜੰਸੀਆਂ ਦੇ ਵੱਲੋਂ ਇਹ ਸਾਂਝੀ ਕਾਰਵਾਈ ਕੀਤੀ ਗਈ ਹੈ। ਤਾਂ ਮੁੱਖ ਮੁਲਜ਼ਮ ਰੋਹਨ ਮਸੀਹ ਨੂੰ ਫਿਲਹਾਲ ਹੁਣ ਲਗਾਤਾਰ ਪੁਲਿਸ ਦੇ ਵੱਲੋਂ ਅਗਲੇਰੀ ਜਾਂਚ ਪੜਤਾਲ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਮਹਿਜ਼ ਅਹਿਮ ਖੁਲਾਸੇ ਹੋਣ ਦੀ ਵੀ ਉਮੀਦ ਜਤਾਈ ਜਾ ਰਹੀ ਹੈ। ਤਾਂ ਸੈਕਟਰ ਦਸ ਦੇ ਵਿੱਚ ਦੱਸ ਦਈਏ ਕਿ ਸਾਬਕਾ ਐਸਪੀ ਦੀ ਕੋਠੀ ਤੇ ਹਮਲਾ ਕੀਤਾ ਗਿਆ ਸੀ, ਤਾਂ ਬੀਤੇ ਦਿਨ ਦੀ ਇਹ ਮਾਮਲਾ ਸੀ।